ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ Shaan A Virasat T V। ਪਿੰਡ ਬੱਸੀਆਂ ਵਿਖੇ ਅੱਜ ਮਨਰੇਗਾ ਦੇ ਮਜ਼ਦੂਰਾਂ ਵੱਲੋਂ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਗਿਆ।
ਰਾਏਕੋਟ ਨੇੜੇ ਪਿੰਡ ਬੱਸੀਆਂ ਵਿਖੇ ਮਨਰੇਗਾ ਮਜ਼ਦੂਰਾਂ ਨੇ ਰਲ ਕੇ ਮਨਾਇਆ ਮਜ਼ਦੂਰ ਦਿਵਸ, ਜਿੱਥੇ ਇਹਨਾਂ ਨੇ ਆਪਸ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ, ਉੱਤੇ ਨਾਲ ਦੀ ਨਾਲ ਹੀ ਸਾਰੇ ਮਜ਼ਦੂਰਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਸੀਆਂ ਤੋਂ, ਜਿੱਥੇ ਮਨਰੇਗਾ ਮਜ਼ਦੂਰਾਂ ਨੇ ਰਲ ਕੇ ਮਜ਼ਦੂਰ ਦਿਵਸ ਮਨਾਇਆ ਤੇ ਇਹਨਾਂ ਦੇ ਚਿਹਰਿਆਂ ਤੇ ਇੱਕ ਖੁਸ਼ੀ ਦੀ ਲਹਿਰ ਵੀ ਸੀ ਕਿ ਅੱਜ ਮਜ਼ਦੂਰ ਦਿਵਸ ਹੈ ਤੇ ਇਹਨਾਂ ਨੂੰ ਸ਼ਾਨੋ ਸ਼ੌਕਤ ਦੇ ਨਾਲ ਇਹਨਾਂ ਨੇ ਮਨਾਇਆ ਤੇ ਨਾਲ ਦੀ ਨਾਲ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕੀਤਾ ਗਿਆ। ਤਸਵੀਰਾਂ ਤੁਸੀਂ ਪਿੰਡ ਬੱਸੀਆਂ ਤੋਂ ਦੇਖ ਰਹੇ ਹੋ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਦੇਖੋ ਜੀ, ਅੱਜ ਦਾ ਦਿਨ ਹੈਗਾ ਮਜ਼ਦੂਰ ਡੇ, ਜਿਹਨੂੰ ਪਹਿਲੀ ਮਈ ਕਹਿੰਦੇ ਅਸੀਂ। ਸਭ ਤੋਂ ਪਹਿਲਾਂ ਸ਼ਿਕਾਗੋ ਦੇ ਵਿੱਚ ਜੋ ਵੀ ਸਾਡੇ ਨਾਲ ਹੋਇਆ ਸੀ, ਆਪਦਾ ਹੱਕ ਮੰਗਦੇ ਸੀਗੇ ਸ਼ਹਿਰ ਸ਼ਿਕਾਗੋ ਦੇ ਵਿੱਚ। ਉਹ ਸਾਡਾ ਝੰਡਾ ਚਿੱਟਾ ਸੀਗਾ, ਬੁੜੀਆਂ ਨੇ ਚੁੰਨੀਆਂ ਚਿੱਟੀਆਂ ਉਤਰੀਆਂ ਸੀਗੀਆਂ, ਸਾਡੇ ਤੇ ਗੋਲੀਆਂ ਮਾਰੀਆਂ ਗਈਆਂ। ਸਾਡਾ ਝੰਡਾ ਅਸੀਂ ਬੱਚੇ ਲਪੇਟਿਆ, ਉਹ ਝੰਡਾ ਲਾਲ ਹੋਇਆ ਅੱਜ ਦੇ ਦਿਨ। ਅਸੀਂ ਲਾਲ ਝੰਡਾ ਚੜਾਇਆ ਅੱਜ ਦਿਨ। ਸ਼ਹਿਰ ਸ਼ਹਿਰ ਸ਼ਿਕਾਗੋ ਸੀ ਤੇ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹਿਰ ਸ਼ਿਕਾਗੋ ਸੀ ਤੇ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਬਕਾ ਪੰਚ ਅਜੈਬ ਸਿੰਘ ਅਤੇ ਮੇਟ ਆਪਣੇ ਜੱਗੂ ਸਿੰਘ ਅਤੇ ਹੋਰ ਵਰਕਰ। ਕਾਮਰੇਡ ਕਰਨੈਲ ਸਿੰਘ।